ਨਾਲ ਘਰ ਬਣਦਾ ਚੰਗੀਆਂ ਰੂਹਾਂ ਨਾਲ, ਇਹ ਬਣਦਾ ਚੰਗੀਆਂ ਨੂੰਹਾਂ ਨਾਲ, ਇਹ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Mannat Dil Se ਵਿੱਚ। ਜਿਵੇਂ ਜਿਵੇਂ ਇਨਸਾਨ ਦਾ ਸ਼ਡਿਊਲ ਬਿਜ਼ੀ ਹੁੰਦਾ ਜਾ ਰਿਹਾ ਆ, ਉਵੇਂ ਉਵੇਂ ਇਨਸਾਨ ਮਤਲਬੀ ਹੁੰਦਾ ਜਾ ਰਿਹਾ ਆ। ਇਨਸਾਨ ਕੋਸ਼ਿਸ਼ ਕਰ ਰਿਹਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਧਨ ਇਕੱਠਾ ਕਰ ਸਕੇ ਅਤੇ ਇਨਸਾਨ ਜਿਹੜਾ ਆਪਣੇ ਰਿਸ਼ਤਿਆਂ ਤੋਂ ਕਿਤੇ ਨਾ ਕਿਤੇ ਟੁੱਟਦਾ ਜਾ ਰਿਹਾ ਆ, ਆਪਣੇ ਰਿਸ਼ਤੇ ਭੁੱਲਦਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਇਸੇ ਦੁਨੀਆ ਦੇ ਵਿੱਚ ਗੱਲ ਕਰਦੇ ਹਾਂ ਨੂੰਹ ਸੱਸ ਦੇ ਰਿਸ਼ਤੇ ਦੀ, ਜਿਹੜਾ ਅੱਜ ਕੱਲ੍ਹ ਨਿਖਰ ਕੇ ਸਾਹਮਣੇ ਆ ਰਿਹਾ ਆ। ਅਤੇ ਜੇ ਆਪਾਂ ਗੱਲ ਕਰੀਏ ਨੂੰਹ ਸੱਸ ਦੇ ਰਿਸ਼ਤੇ ਦੀ, ਜਿਹੜਾ ਪੁਰਾਣਾ ਦੌਰ ਹੁੰਦਾ ਸੀ ਜਾਂ ਪੁਰਾਣਾ ਸਮਾਂ ਹੁੰਦਾ ਸੀ, ਉਸ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੂੰਹ ਸੱਸ ਇਕੱਠੇ ਰਹਿੰਦੇ ਸੀ ਅਤੇ ਇੰਨੇ ਸਮੇਂ ਵਿੱਚ ਕੋਈ ਨਾ ਕੋਈ ਛੋਟੀ ਮੋਟੀ ਗੱਲ ਤੋਂ ਲੈ ਕੇ ਨੋਕ ਝੋਕ ਹੋ ਜਾਣੀ ਜਾਂ ਮਤਲਬ ਕੋਈ ਵੀ ਨੋਕ ਝੋਕ ਹੋ ਜਾਣੀ ਜਾਂ ਕੋਈ ਲੜਾਈ ਹੋ ਜਾਣੀ, ਤਾਂ ਉਹ ਇੱਕ ਵੱਡਾ ਰੂਪ ਲੈ ਲੈਂਦੀ ਸੀ। ਅਤੇ ਇਹਨਾਂ ਚੀਜ਼ਾਂ ਦਾ ਕਰਕੇ ਹੀ ਘਰ ਵਿੱਚ ਕਿਸੇ ਵੇਲੇ ਮਤਲਬ ਜਿਹੜੀ ਨੂੰਹ ਸੀ ਉਹ ਹਸਬੈਂਡ ਨੂੰ ਲੈ ਕੇ ਅੱਡ ਹੋ ਜਾਂਦੀ ਸੀ ਅਤੇ ਘਰ ਵਿੱਚ ਕੰਧ ਤੱਕ ਵੱਜ ਜਾਂਦੀ ਸੀ। ਅਤੇ ਕਈ ਵਾਰ ਕਈ ਸੱਸਾਂ ਜਿਹੜੀਆਂ ਸਿਆਣੀਆਂ ਹੁੰਦੀਆਂ ਸੀ, ਉਹ ਖੁਦ ਕਹਿ ਉਹ ਖੁਦ ਮਤਲਬ ਕਹਿੰਦੀਆਂ ਹੁੰਦੀਆਂ ਵੀ ਜਿਹੜੇ ਧੀ ਪੁੱਤ ਲੜਦੇ ਆ ਉਹਨਾਂ ਨੂੰ ਅਲੱਗ ਅਲੱਗ ਕਰ ਦਿੰਦੇ ਆ। ਅਤੇ ਜੇ ਅੱਜ ਕ ਅੱਜ ਦੇ ਦੌਰ ਦੀ ਗੱਲ ਕਰੀਏ ਤਾਂ ਜਿਹੜੀਆਂ ਸੱਸਾਂ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਮੇਰੀ ਨੂੰਹ ਪੜ੍ਹੀ ਲਿਖੀ ਆ, ਨੂੰਹ ਕੰਮ 'ਤੇ ਜਾਂਦੀ ਆ ਅਤੇ ਉਹ ਆਖਦੀ ਆ ਵੀ ਮੈਂ ਘਰ ਸੰਭਾਲ ਲੈਂਦੀ ਹਾਂ। ਅਤੇ ਜੀ ਕਿਤੇ ਨਾ ਕਿਤੇ ਨੂੰਹ ਦੇ ਮਨ 'ਚ ਵੀ ਤਰਸ ਹੁੰਦਾ ਆ ਵੀ ਜੇ ਮੈਂ ਜੋਬ ਕਰਦੀ ਹਾਂ ਤਾਂ ਮੇਰੀ ਸੱਸ ਆ ਜਿਹੜੀ ਉਹ ਸਵੇਰ ਤੋਂ ਸ਼ਾਮ ਤੱਕ ਘਰ ਦੇ ਕੰਮ ਕਰਦੀ ਹੈ, ਘਰੇ ਕੱਪੜੇ ਧੋਂਦੀ ਹੈ, ਭਾਂਡੇ ਮਾਂਜਦੀ ਹੈ, ਘਰ ਦੀਆਂ ਸਫਾਈਆਂ ਕਰਦੀ ਆ। ਅਤੇ ਇੱਦਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਦਾ ਆਪਸ ਵਿੱਚ ਪਿਆਰ ਬਣਦਾ ਆ। ਅਤੇ ਜਦੋਂ ਨੂੰਹ ਸ਼ਾਮ ਨੂੰ ਘਰ ਤੋਂ ਆਉਂਦੀ ਆ ਅਤੇ ਘਰ ਆਉਂਦੀ ਆ ਅਤੇ ਸੱਸ ਆ ਕੇ ਪੁੱਛਦੀ ਆ, ਪੁੱਤ ਤੇਰਾ ਕਿਵੇਂ ਦਾ ਕੰਮ ਕਾਰ ਰਿਹਾ, ਧੀਏ ਤੇਰਾ ਵਧੀਆ ਰਿਹਾ ਸਾਰਾ ਕੁਛ? ਅਤੇ ਇੱਦਾਂ ਇੱਕ ਨੂੰਹ ਨੂੰ ਵੀ ਲੱਗਦਾ ਵੀ ਹਾਂ ਮੈਨੂੰ ਧੀਆਂ ਵਾਂਗ ਰੱਖਿਆ ਜਾ ਰਿਹਾ ਆ ਅਤੇ ਧੀ ਦੇ ਮਨ 'ਚ ਵੀ ਖੁਸ਼ੀ ਹੁੰਦੀ ਆ। ਅਤੇ ਸਵੇਰ ਤੋਂ ਸ਼ਾਮ ਤੱਕ ਜਦੋਂ ਨੂੰਹ ਘਰੇ ਆ ਜਾਂਦੀ ਆ ਤਾਂ ਆਪਸ ਵਿੱਚ ਇਕੱਠੇ ਬੈਠਦੇ ਨੇ, ਚਾਹ ਬਣਾਉਂਦੇ ਨੇ, ਆਪਸ ਵਿੱਚ ਰਾਤ ਦੀ ਰੋਟੀ ਦੀ ਤਿਆਰੀ ਕਰਦੇ ਨੇ, ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਇੱਕ ਦੂਜੇ ਨਾਲ ਟਾਈਮ ਸਪੈਂਡ ਕਰਦੇ ਨੇ, ਇੱਕ ਦੂਜੇ ਨਾਲ ਆਪਣੀਆਂ ਗੱਲਾਂ ਸ਼ੇਅਰ ਕਰਦੇ ਨੇ।
ਨੇ ਉਹਨਾਂ ਦੇ ਜਿਹੜੇ ਬੇਟੇ ਹੁੰਦੇ ਨੇ ਉਹ ਅਕਸਰ ਬਾਹਰ ਹੁੰਦੇ ਨੇ ਅਤੇ ਉਹਨਾਂ ਦੇ ਨੂੰਹ ਨੂੰ ਵੀ ਇਸਦਾ ਕਰਕੇ ਬਾਹਰ ਜਾਣਾ ਪੈਂਦਾ ਅਤੇ ਜਿਹੜੇ ਮਾਤਾ ਪਿਤਾ ਹੁੰਦੇ ਨੇ ਉਹਨਾਂ ਨੂੰ ਇੱਧਰ ਰਹਿਣਾ ਪੈਂਦਾ। ਅਤੇ ਇਹ ਵੀ ਇੱਕ ਕਾਰਨ ਆ ਜਿਹਦੇ ਵਿੱਚ ਜਿਸਦਾ ਕਰਕੇ ਵੀ ਨੂੰਹ ਅਤੇ ਸੱਸ ਦਾ ਪਿਆਰ ਜਿਹੜਾ ਉਹ ਵਧਿਆ ਵੱਧ ਜਾਂਦਾ ਆ। ਅਤੇ ਜਿਹੜੀ ਨੂੰਹ ਹੁੰਦੀ ਆ ਉਹ ਅਕਸਰ ਨੂੰਹ ਅਤੇ ਬੇਟਾ ਜਿਹੜੇ ਹੁੰਦੇ ਆ ਜਾਂ ਤਾਂ ਉਹ ਕਾਫੀ ਮਹੀਨਿਆਂ ਬਾਅਦ, ਕਈ ਤਾਂ ਸਾਲ ਬਾਅਦ, ਜਾਂ ਤਾਂ ਕਈ ਜਿਹੜੇ ਆ ਉਹ ਵੀਕਐਂਡ 'ਤੇ ਆਉਂਦੇ ਆ। ਅਤੇ ਸੱਸ ਨੂੰ ਚਾਅ ਹੁੰਦਾ ਵੀ ਹਾਂ ਮੇਰੇ ਨੂੰਹ ਨੇ ਆਉਣਾ ਆ, ਮੇਰੇ ਪੋਤੇ ਪੋਤਰੀਆਂ ਨੇ ਆਉਣਾ ਆ, ਅਤੇ ਉਹਦੇ ਮਨ ਵਿੱਚ ਚਾਅ ਹੁੰਦਾ ਹੈ ਅਤੇ ਕਿਤੇ ਨਾ ਕਿਤੇ ਨੂੰਹ ਦੇ ਮਨ 'ਚ ਵੀ ਚਾਅ ਹੁੰਦਾ ਵੀ ਹਾਂ ਅਸੀਂ ਇੰਨੇ ਟਾਈਮ ਬਾਅਦ ਆਪਣੀ ਸੱਸ ਕੋਲ ਚੱਲੇ ਹਾਂ, ਆਪਣੇ ਘਰ ਚੱਲੇ ਹਾਂ, ਅਤੇ ਉਹ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਆ।
ਪੰਜਾਬ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਜਿਵੇਂ ਨੂੰਹ ਸੱਸ ਪਹਿਲਾਂ ਸੀਗੇ, ਉਸ ਦੇ ਵਿੱਚ ਕਾਫੀ ਫਰਕ ਆਇਆ ਹੈ। ਜਿਵੇਂ ਪਹਿਲਾਂ ਅਕਸਰ ਆਪਾਂ ਖਬਰਾਂ ਵਿੱਚ ਜਾਂ ਇੱਦਾਂ ਸੁਣਦੇ ਸੀਗੇ ਵੀ ਜਿਹੜੀ ਨੂੰਹ ਜਿਹੜੀ ਸੱਸ ਆ ਉਹਨੇ ਨੂੰਹ ਨੂੰ ਦਹੇਜ ਦਾ ਕਰਕੇ ਸਾੜ ਦਿੱਤਾ, ਇਹ ਚੀਜ਼ਾਂ ਬਹੁਤ ਹੀ ਘੱਟ ਚੁੱਕੀਆਂ ਨੇ।
ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦਾ ਮਾਹੌਲ ਇੱਦਾਂ ਦਾ ਹੀ ਬਣਿਆ ਰਹੇ। ਸਤਿ ਸ਼੍ਰੀ ਅਕਾਲ।